ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂ ਕਲਾਂ, ਠੀਕ ਹੈ ਜੀ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਬਣਾਉਂਦੇ ਰਹਿੰਦੇ, ਤੁਹਾਨੂੰ ਪਤਾ ਹੀ ਹੈ ਜੀ। ਤੇ ਬਾਕੀ ਬਾਈ ਕੋਲ ਅੱਜ ਸੇ ਨਾਗਾ, ਠੀਕ ਹੈ ਜੀ। ਤੇ ਬਾਈ ਦਾ ਬੋਰਡ ਵੀ ਚੈੱਕ ਕਰ ਸਕਦੇ ਹੋ, ਨਾਲ ਨੰਬਰ ਲਿਖਿਆ ਬਾਈ ਦਾ ਤੇ, ਠੀਕ ਹੈ ਨਾ, ਰਵਿੰਦਰ ਸਿੰਘ ਬਿਆਸੀ ਅੱਠ ਸੌ ਦੋ ਅਠਾਰਾਂ ਛੇ ਸੌ ਚੁਤਾਲੀ, ਠੀਕ ਹੈ ਜੀ। ਸੰਧੂ ਡੇਅਰੀ ਫਾਰਮ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹਾਂਜੀ, ਠੀਕ ਹੈ। ਨੰਬਰ ਦੱਸੋ।
ਜੇ ਆਪਾਂ ਭਦੌੜ ਵਾਲੀ ਸਾਈਡ ਤੋਂ ਆਈਏ ਤਾਂ ਪੰਜ ਕਿਲੋਮੀਟਰ ਆ ਜੀ, ਜੇ ਆਪਾਂ ਤਪੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਤੇਰਾਂ ਕਿਲੋਮੀਟਰ ਪੈਂਦਾ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ। ਅੱਜ ਵੀਰੇ ਆਪਣੇ ਕਿੰਨੇ ਨਗ ਵਿਕਾਊ ਜੀ ਆਪਣੇ ਕੋਲ?
ਅੱਜ ਆਪਣੇ ਕੋਲ ਡਾਕਟਰ ਪੰਜ ਨਗ ਵਿਕਾਊ ਆ ਵੀਰੇ, ਜਿੰਨੇ ਵੀ ਨਗ ਆ ਸਾਰੇ ਵਰਲਡ ਵਾਈਡ ਦੇ ਸੀਮਨ ਦੇ ਆ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਇੱਕ ਹੋਰ ਬਹੁਤ ਚੰਗੀ ਗੱਲ ਇਹਦੇ ਵਿੱਚ ਸਾਰੇ ਨਗ ਖੀਰੇ ਆ ਐਤਕੀ, ਜਿੰਨੇ ਨਗ ਆ ਸਾਰੇ ਖੀਰੇ ਆ।
ਠੀਕ ਹੈ ਜੀ। ਹਾਂਜੀ,
ਫੋਟ ਛਾਂਗ ਦੀ ਗਾਰੰਟੀ ਹੋਊਗੀ, ਚਾਰੇ ਥਣਾਂ ਤੋਂ ਵੱਧ ਕੋਈ ਥਣ ਨਹੀਂ ਹੋਊਗਾ, ਠੀਕ ਹੈ।
ਠੀਕ ਹੈ ਜੀ।
ਪੂਰੇ ਸਭੇ ਪਲੇ ਆ, ਬਾਕੀ ਤੂੰ ਆਪ ਹੀ ਦਿਖਾ ਦੇ ਨੇੜੇ ਕਰਕੇ ਮਾੜਾ ਜਿਹਾ ਕੈਮਰਾ, ਠੀਕ ਹੈ।
ਠੀਕ ਹੈ ਜੀ।
ਬਹੁਤ ਸੋਹਣੇ ਮੂੰਹ ਮੱਥੇ ਦੇ ਆ।
ਹਾਂਜੀ ਬਾਈ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਤੇ ਬਾਈ ਇਹ ਪਹਿਲੀ ਬੱਸੀ ਦੀ ਰੇਟ ਦੱਸ ਦਿਓ ਜੀ। ਠੀਕ ਹੈ ਜੀ।
ਰੇਟ ਇਹਦਾ ਡਾਕਟਰ ਆਪਾਂ ਪਰ ਪ੍ਰਾਈਜ਼ ਆ, ਮੰਨ ਲਾ ਪੰਜੇ ਪੀਸਾਂ ਦਾ ਤੀਹ ਤੀਹ ਹਜ਼ਾਰ ਹੀ ਆ ਡਿਮਾਂਡ, ਜੈਨੂਅਲ ਰੇਟ ਰੱਖਿਆ ਆਪਾਂ, ਕੋਈ ਬਾਹਲਾ ਬਿਨਾਂ ਫਾਲਤੂ ਵਾਲਾ ਰੇਟ ਨਹੀਂ ਗਾ, ਬਸ ਜਿਹੜਾ ਫਿਕਸ ਰੇਟ ਆ ਫਿਕਸ ਰੇਟ ਹੀ ਰੱਖਿਆ ਤੀਹ ਹਜ਼ਾਰ ਰੁਪਈਆ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਦੇ ਲਈ ਜਿਹੜਾ ਵੀ ਵੀਰ ਇਕੱਠੀਆਂ ਖਰੀਦੂਗਾ ਤਾਂ ਉਹਦੇ ਲਈ ਕਿਰਾਇਆ ਫ੍ਰੀ ਹੋਊਗਾ, ਪੰਜਾਬ ਦੇ ਵਿੱਚ ਕਿਤੇ ਵੀ ਹੋਵੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਉਹਦੇ ਵਾਸਤੇ ਡਿਲੀਵਰੀ ਫ੍ਰੀ ਕੀਤੀ ਜਾਊਗੀ, ਹੋਮ ਡਿਲੀਵਰੀ।
ਠੀਕ ਹੈ।
ਹਾਂਜੀ,
ਹਾਂਜੀ ਬਾਈ, ਇਹ ਤੀਜੀ ਦਾ ਜਾਣਕਾਰੀ ਦਿਓ ਜੀ, ਬੱਸੀ ਕਿਹੜੀ?
ਇਹ ਵੀ ਡਾਕਟਰ ਵਰਲਡ ਵਾਈਡ ਦੇ ਸੀਮਨ ਦੀ ਆ, ਠੀਕ ਹੈ।
ਹਾਂਜੀ,
ਰਿਕਾਰਡ ਪੈਂਤੀ ਤੋਂ ਉੱਪਰ ਹੀ ਆ, ਪੈਂਤੀ ਪਲੱਸ ਰਿਕਾਰਡ ਹੈ ਇਹਨਾਂ ਦਾ ਦੁੱਧ ਦਾ, ਠੀਕ ਹੈ।
ਠੀਕ ਠੀਕ ਹੈ ਜੀ।
ਸਮਝਾਂ ਪਲੀਆਂ ਬਾਕੀ ਤੈਨੂੰ ਵੀਡੀਓ ਦੇ ਵਿੱਚ ਆਪ ਹੀ ਦਿਖਦੀਆਂ ਨੇ ਵੀ ਏ ਆਈ ਦੇ ਬਿਲਕੁਲ ਕਾਬਲ ਨੇ,
ਠੀਕ ਹੈ ਜੀ। ਮੈਂ ਦੇਖ ਸਕਦੇ ਹਾਂ। ਠੀਕ ਹੈ, ਦੇਖ ਸਕਦੇ ਬਾਈ
ਠੀਕ ਹੈ। ਥੋੜੀ ਜਿਹੀ ਮਸਤੀ ਕਰਦੀਆਂ ਕਿ ਫਾਰਮ ਦੇ ਵਿੱਚੋਂ ਇੱਕ ਇੱਕੋ ਫਾਰਮ ਦੇ ਵਿੱਚੋਂ ਇਕੱਠੀਆਂ ਹੀ ਖਰੀਦਦੀਆਂ ਨੇ।
ਕਰਾ। ਠੀਕ ਹੈ ਜੀ। ਠੀਕ, ਬੰਦ ਜੀ, ਬੰਦ।
ਹਾਂਜੀ,
ਬਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ।
ਮਸਤੀ ਕਰਦੀ ਆ ਥੋੜੀ ਜਿਹੀ, ਕਾਰਨ ਕੀ ਆ ਖੁੱਲੀਆਂ ਛੱਡੀਆਂ ਹੋਈਆਂ ਵੱਛੀਆਂ ਨੇ।
ਹਾਂਜੀ, ਫੇਸ ਕੁਆਲਿਟੀ ਹੈ। ਠੀਕ ਹੈ ਜੀ। ਠੀਕ, ਦੇਖ ਸਕਦੇ ਹੋ ਭਰਾ।
ਹਾਂ,
ਥਣ ਥੁਣ ਬਾਈ ਕਹਿੰਦਾ ਚਾਰ ਹੀ ਆ, ਕੋਈ ਫੋੜ ਸਾਂਗ ਨਹੀਂ ਕਰਾਇਆ, ਬਾਕੀ ਫ੍ਰੀ ਆ। ਪੰਜਾਬ 'ਚ ਜਿੱਥੇ ਵੀ ਮਰਜ਼ੀ ਤੱਕ ਪਹੁੰਚ ਕਰਨੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ। ਠੀਕ ਹੈ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਬਾਈ ਕੋਲ ਪੰਜ ਨਗ ਵਿਕਾਊ ਸੀ, ਸਾਰੇ ਤੁਹਾਨੂੰ ਦਿਖਾਈ ਦਿੱਤੇ ਬਾਈ ਨੇ। ਠੰਡੀਆਂ ਸੀਲਾਂ ਪੂਰੀਆਂ ਦੇਖ ਸਕਦੇ ਹੋ।
ਪੂਰੀਆਂ ਚੰਗੀਆਂ ਝੋਲੀਆਂ ਦੇ ਡਾਕਟਰ, ਥੋੜਾ ਨੇੜੋਂ ਕਰਕੇ ਦਿਖਾਈ ਕੈਮਰਾ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਬਾਕੀ।
ਪੂਰੀ ਚੌਂਕ ਦਮਕ ਵਾਲੀਆਂ ਵੱਛੀਆਂ ਨੇ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਬਾਕੀ ਵੀਰੇ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਫੋਲੋਵਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.